ਕੱਢ ਬਾਹਰ। ਏਡੀ ਸਾਹਿਬ ਤੋਂ ਤਗੜੇ ਹੋ ਗਏ ਆ। ਕਿਹੜੇ 15 ਮਿੰਟ ਦੇ ਵਿੱਚ? ਕੋਈ ਗੱਲ ਨਹੀਂ, ਤੁਸੀਂ ਨਾ ਕਰੋ ਕਾਰਵਾਈ। ਕੋਈ ਕਾਰਵਾਈ ਨਾ ਕਰੋ।
ਕੋਈ ਕਾਰਵਾਈ ਨਹੀਂ ਚਾਹੀਦੀ।
ਕੋਈ ਗੱਲ ਨਹੀਂ, ਏਡੀ ਸਾਹਿਬ ਆਪਣਾ ਕੰਮ ਕਰੋ।
ਭਾਈ ਸਾਹਿਬ, ਬੈਠੋ ਨੂੰ ਵੱਡੇ ਡੀਸੀ ਨੂੰ ਭੇਜਦੇ ਆ।
ਮੇਰੀ ਲੋੜ ਪੈਣੀ ਹੈ ਤਾਂ 2 ਦਿਨਾਂ ਬਾਅਦ। ਨਹੀਂ, ਨਹੀਂ, ਦੋਵਾਂ ਦਿਨਾਂ ਬਾਅਦ ਤੁਹਾਨੂੰ ਲੋੜ ਪੈਣੀ ਹੈ।
ਬਿਲਕੁਲ ਕੋਈ ਗੱਲ ਨਹੀਂ ਸੁਣਨੀ।
ਕੋਈ ਗੱਲ ਨਹੀਂ। ਜਾਣੀ ਨਹੀਂ।
ਕੋਈ ਗੱਲ ਨਹੀਂ ਸੁਣਨੀ।
ਗੱਲ ਤਾਂ ਸੁਣੋ ਜੀ।
ਗੱਲ ਚੱਲਦੀ ਤੇਰੇ ਤੇ।
ਆਓ ਚੱਲੀਏ ਵੀਡੀਓ ਦਾ, ਆਓ ਚੱਲੀਏ।
15 ਮਿੰਟ ਮੰਗੇ ਜੀ, 15 ਮਿੰਟ।
ਕੋਈ ਨਾ, ਕੋਈ ਗੱਲ ਨਹੀਂ ਕਰਨੀ।
15 ਮਿੰਟ।
ਓ ਯਾਰ, ਬਾਜਵਾ ਸਾਹਿਬ।
ਤੁਹਾਡੀ ਬੰਦੇ ਉੱਥੇ ਨਾ ਨਹੀਂ।
ਓਏ, ਇੱਕ ਮਿੰਟ ਯਾਰ।
15 ਮਿੰਟ।
ਇੱਕ ਮਿੰਟ।
15 ਮਿੰਟ।
ਇਹਨੂੰ ਡੀਸੀ ਨੂੰ ਕਹੋ ਕਿ ਇਹਦੀਆਂ ਜੇ ਲੱਤਾਂ 'ਚ ਜਾਨ ਹੈ, ਇਹਨੂੰ ਕਹੋ ਕਿ ਸਾਨੂੰ ਕੱਢ ਕੇ ਬਾਹਰ ਦੱਸੇ।
ਕੱਢੇ ਬਾਹਰ।
ਮੇਰਾ ਪੁੱਤ ਬਣਾ ਦਾਂ।
ਕੱਢ ਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ ਆ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਹੈ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਜਿਹੜਾ ਪਰਚਾ ਦੇਣਾ ਦੇ ਆ ਬੈਠੇ। ਇਹ ਕੋਈ ਤਰੀਕਾ?
ਜਾਓ ਬਾਹਰ, ਮਾਮਾ ਲੱਗਦਾ ਬਾਹਰ ਭੇਜਣ ਦਾ।
ਹੱਥ ਮਾਰਦੇ ਜਿੱਦਾਂ ਨਵਾਂ ਹੀ ਡੀਸੀ ਆ ਗਿਆ ਇੱਥੇ।
ਇੱਕ ਨੰਬਰ ਦਾ ਕਰਪਟ ਆ।
ਸਾਡਾ ਇੱਦਾਂ ਨਹੀਂ, ਸਾਨੂੰ ਨਹੀਂ ਕੋਈ ਡਰ ਡੁਰ ਕਿਸੇ ਦਾ। ਸਾਲ ਇੱਕ ਰਹਿ ਗਿਆ, ਕਿਹੜਾ ਬੰਬ ਚੱਲ ਜਾਣਾ ਸਾਡੇ ਤੇ।
ਇੱਥੋਂ ਡੀਟੀਓ ਰਹਿ ਕੇ ਗਿਆ ਨੂੰ ਪਤਾ ਸਾਨੂੰ।
ਸ਼ਰੇਆਮ ਹੀ ਕਹਿ ਦੋ ਕਿ ਅਸੀਂ ਜੀ ਧੱਕਾ ਕਰਨਾ, ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ, ਤੁਸੀਂ ਜੋ ਕੁਝ ਕਰਨਾ ਕਰੋ, ਅਸੀਂ ਫਿਰ ਸਾਡੇ ਕੋਲ ਜੋ ਤਾਕਤ।
ਬਾਜਵਾ ਸਾਹਿਬ, ਛੱਡੋ ਇਹਨਾਂ ਗੱਲਾਂ ਨੂੰ, ਕਸਮ ਬਾਹਰ ਕੱਢ ਕੇ ਦੱਸੀ। ਕੱਢੋ ਨੂੰ, ਕੱਢੋ ਨੂੰ ਬਾਹਰ ਅੰਦਰ।
ਪਟਿਆਲਾ ਦੇ ਭੁੰਨਰ ਹੇੜੀ ਦੀਆਂ ਤਸਵੀਰਾਂ ਆਈਆਂ ਸਾਹਮਣੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਵੇਂ ਬੀਡੀਪੀਓ ਨਾਲ ਇੱਕ ਇਨਸਾਨ ਜਿਹੜਾ ਹੈਗਾ ਆ, ਉਹ ਸਰਪੰਚੀ ਚੋਣਾਂ ਦੇ ਲਈ ਖਿੱਬੜਦਾ ਨਜ਼ਰ ਆ ਰਿਹਾ। ਗਾਲਮ ਗਾਲੀ ਵੀ ਹੋਈ, ਬੀਡੀਪੀਓ ਨੂੰ ਵੀ ਉਹਨਾਂ ਨੇ ਮੰਦਾ ਚੰਗਾ ਬੋਲਿਆ ਤੇ ਮੰਦਾ ਚੰਗਾ ਬੀਡੀਪੀਓ ਨੇ ਵੀ ਬੋਲਿਆ। ਲੋਕ ਕਿਉਂ ਨੇ ਸਰਪੰਚੀ ਪਿੱਛੇ ਤਰਲੋ ਮੱਛੀ? ਕਿ ਸਰਪੰਚੀ ਸੋਨੇ ਦਾ ਅੰਡਾ ਦੇਣੇ ਵਾਲੀ ਇੱਕ ਮੁਰਗੀ ਆ? ਤੁਹਾਨੂੰ ਦੱਸ ਦਈਏ ਕਿ ਇੱਕ ਸਿਆਸੀ, ਪੰਜਾਬ ਦੀ ਵੱਡੀ ਸਿਆਸੀ ਪਾਰਟੀ ਲਈ ਤਾਂ ਵਾਕਈ ਹੀ ਸੋਨੇ ਦਾ ਅੰਡਾ ਦੇਣੇ ਵਾਲੀ ਮੁਰਗੀ ਹੈਗੀ ਆ, ਕਿਉਂਕਿ ਇਹਨਾਂ ਲੋਕਾਂ ਨੇ ਕਾਗਜ਼ਾਂ ਦੇ ਵਿੱਚ ਛੱਪੜ ਪਤਾ ਨਹੀਂ ਕਿੰਨੀ ਕਿੰਨੀ ਵਾਰ ਸਾਫ਼ ਕਰਾਏ ਹੋਣਗੇ, ਗਲੀਆਂ ਨਾਲੀਆਂ ਉੱਚੀਆਂ ਕਰਕੇ ਪਤਾ ਨਹੀਂ ਕਿੰਨੇ ਕਮਿਸ਼ਨ ਖਾਧੇ ਹੋਣਗੇ, ਅੱਵਲ ਇੱਟ ਦਾ ਪੈਸਾ ਪਾ ਕੇ ਦੋਮ ਇੱਟ ਦੇ ਜਿਹੜੇ ਹੈਗੇ ਆ, ਦੋਮ ਇੱਟ ਖਰੀਦ ਕੇ ਅੱਵਲ ਇੱਟ ਦੇ ਪੈਸੇ ਪਾਉਂਦੇ ਆ। ਹੋਰ ਪਤਾ ਨਹੀਂ ਕਿੱਥੇ ਕਿੱਥੇ ਇਹ ਪੰਚਾਇਤੀ ਜ਼ਮੀਨ ਚੋਂ ਦਰਖਤ ਵਢਾਉਂਦੇ ਆ ਜਾਂ ਹੋਰ ਕਈ ਤਰ੍ਹਾਂ ਦੀਆਂ ਗਰਾਂਟਾਂ ਨਰੇਗਾ ਦੇ ਵਿੱਚੋਂ ਇਹਨਾਂ ਦੇ ਟੱਬਰ ਪਲਦੇ ਆ। ਬਹੁਤਿਆਂ ਜਿਹੜੇ ਪਿੰਡਾਂ ਦੇ ਪਤਵੰਤੇ ਸੱਜਣ ਆ, ਉਹਨਾਂ ਦੇ ਨਰੇਗਾ ਵਾਲਿਆਂ ਦੀ ਵਿੱਚ ਨਾਮ ਭਰ ਕੇ ਉਹਨਾਂ ਦੇ ਟੱਬਰ ਪਲਦੇ ਆ ਤੇ ਪਿੰਡ ਦੇ ਪਤਵੰਤੇ ਸੱਜਣ ਕਹਾਉਂਦੇ ਆ। ਹਾਂ, ਕਈ ਜਗ੍ਹਾ ਤਾਂ ਦੇਖਣ ਨੂੰ ਮਿਲਿਆ ਹੈਗਾ ਕਿ ਕੁਝ ਕੰਧਾਂ ਵੀ ਇਹੋ ਜਿਹੀਆਂ ਮਿਲੀਆਂ ਨੇ ਜਿਹੜੀਆਂ ਬਿਲਕੁਲ ਹੀ 8-10 ਸਾਲ ਬਣੀ ਨੂੰ ਹੋਏ ਹੋਣਗੇ। ਇੰਜ ਲੱਗਦੀ ਹੈ ਕਿ ਜਿਵੇਂ ਇੰਨੀ ਪੁਰਾਣੀ ਕੰਧ ਹੋਵੇ ਕਿ ਭਾਰਤ ਪਾਕਿਸਤਾਨ ਦੇ ਵੇਲੇ ਦੀ, ਇਹ ਵੰਡ ਦੇ ਵੇਲੇ ਦੀ ਕੰਧ ਬਣੀ ਹੋਵੇ। ਕੋਈ ਨਹੀਂ, ਉਹਦੇ ਬਾਰੇ ਵੀ ਹਿਸਾਬ ਕਿਤਾਬ ਉਹਨਾਂ ਲੋਕਾਂ ਤੋਂ ਮੰਗਾਂਗੇ ਜਿਨ੍ਹਾਂ ਨੇ ਇਹ ਇਹੋ ਜਿਹੇ ਕਾਰਜ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਫਿਲਹਾਲ ਤਸਵੀਰਾਂ। ਸਰਪੰਚੀ ਤਰਲੋ ਮੱਛੀ ਹੋਣ, ਸਰਪੰਚੀ ਦੀ ਤਰਲੋ ਮੱਛੀ ਹੋਣਾ। ਤੁਸੀਂ ਦੇਖ ਸਕਦੇ ਹੋ 2-2 ਕਰੋੜ ਦੀ ਬੋਲੀ ਲਾ ਕੇ ਇਹ ਲੋਕ ਇਸ ਪਿੰਡ ਦੇ ਉੱਪਰ ਪੈਸਾ ਲਾਉਣਗੇ ਜਾਂ ਪਿੰਡ ਦੇ ਪੈਸੇ ਖਾਣਗੇ, ਇਹ ਤੁਸੀਂ ਸੋਚਣਾ ਹੈ। ਛੱਪੜ ਡੂੰਘੇ ਕਰਨ ਦੇ ਨਾਂ ਤੇ ਆਪਣੇ ਚਹੇਤਿਆਂ ਦੀ ਜਿਹੜੀ ਹੈਗੀ ਆ ਉਹ ਭਰਤੀ ਪਾਈ ਜਾਂਦੀ ਹੈਗੀ ਆ।
ਕਈ ਲੋਕ ਚਿੱਟ ਕੱਪੜੀਏ ਸੜਕਾਂ ਤੇ
ਮਿੱਟੀ ਦਿੱਤੀ ਜਾਂਦੀ ਹੈ, ਜਦ ਕਿ ਕਿੰਨੀ ਕੀਮਤੀ ਆ ਉਸ ਮਿੱਟੀ ਦੀ ਬੋਲੀ ਲੱਗਣੀ ਚਾਹੀਦੀ ਸੀ, ਉਹਦੇ ਵਿੱਚ ਕਿੰਨਾ ਪੈਸਾ ਜਿਹੜਾ ਹੈਗਾ ਆ ਉਹ ਮਾਈਨਿੰਗ ਦਾ ਇਹਨਾਂ ਦੇ ਆਪਣੇ ਚਹੇਤਿਆਂ ਨੂੰ ਖਾ ਲਿਆ ਹੈਗਾ।
ਰਿਕਾਰਡ ਵੀ ਸਾਡੇ ਕੋਲ ਵਿੱਚ 30-30, 31-31 ਲਗਾ ਦਿੰਦੇ ਆ ਇਹ ਜਿਹੜੇ ਮਜ਼ਦੂਰ, 12-13 ਦਿਨ।
ਤੁਸੀਂ ਇਹ ਤੱਕ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ, ਸਰਪੰਚੀ ਬਹੁਤ ਕੁਛ ਤਾਂ ਹੈਗੀ ਆ, ਪਰ ਇੱਕ ਹੋਰ ਗੱਲ ਦੇਖਣ ਨੂੰ ਮਿਲੀ ਆ ਕਿ ਸਰਪੰਚੀ ਹਮੇਸ਼ਾ ਜੱਟਾਂ ਨੇ ਹੀ ਜਿਹੜਾ ਹੈਗਾ ਰੌਲਾ ਪਾਉਣਾ। ਜਿੱਥੇ ਐਸਸੀ ਵਿਦਿਆਰਥੀ ਜਾਂ ਐਸਸੀ ਨੌਜਵਾਨ ਖੜ੍ਹਾ ਹੈਗਾ ਆ ਜਾਂ ਐਸਸੀ ਇਨਸਾਨ ਦੀ ਸੀਟ ਹੈਗੀ ਆ, ਉੱਥੇ ਕੋਈ ਰੌਲਾ ਰੱਪਾ ਨਹੀਂ ਪਏਗਾ। ਇਹ ਜਿਹੜੇ ਜੱਟ ਲੋਕ ਨੇ ਜਾਂ ਆਪਣੇ ਆਪ ਨੂੰ ਕਿਸਾਨ ਕਹਿੰਦੇ ਨੇ, ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ, ਤੁਸੀਂ ਦੇਖ ਸਕਦੇ ਹੋ ਇਹ ਸਰਪੰਚੀ ਲਈ ਕਿਵੇਂ ਤਰਲੋ ਮੱਛੀ ਹੁੰਦੇ ਨੇ, ਜਦ ਕਿ ਸਰਪੰਚੀ ਇੱਕ ਕੰਡਿਆਂ ਦਾ ਤਾਜ ਹੁੰਦਾ। ਜੇ ਸਰਪੰਚੀ ਦੇ ਵਿੱਚ ਕੁਛ ਖਾਣ ਨੂੰ ਨਾ ਹੋਵੇ ਤਾਂ ਇਹ ਸਰਪੰਚੀ ਲਈ ਇੰਨੇ ਤੜਫਣ ਕਿਉਂ? ਹਾਂ, ਇੱਕ ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਪੰਜਾਬ ਦੀ ਇੱਕ ਸਿਆਸੀ ਵੱਡੀ ਪਾਰਟੀ ਲਈ ਪੰਚਾਇਤਾਂ ਸੋਨੇ ਦਾ ਅੰਡਾ ਦੇਣੇ ਵਾਲੀਆਂ ਮੁਰਗੀਆਂ ਨੇ, ਤੁਸੀਂ ਦੇਖ ਸਕਦੇ ਹੋ। ਸੋ ਨਰੇਗਾ ਦੇ ਵਿੱਚੋਂ ਵੀ ਉਹਨਾਂ ਪਾਰਟੀਆਂ ਨੂੰ ਜਿਹੜਾ ਹੈਗਾ ਉਹ ਹਿੱਸਾ ਜਾਂਦਾ ਹੈਗਾ ਆ। ਉਹ ਗ੍ਰਾਂਟਾਂ ਦੇ ਵਿੱਚੋਂ ਵੀ ਪੰਚਾਇਤ ਸੈਕਟਰੀ ਨਾਲ ਮਿਲ ਕੇ ਕਿਵੇਂ ਘਪਲੇ ਕੀਤੇ ਜਾਂਦੇ ਆ, ਤੁਹਾਨੂੰ ਸਭ ਨੂੰ ਪਤਾ ਹੈਗਾ, ਕੋਈ ਖੁੱਲ੍ਹ ਕੇ ਬਾਹਰ ਨਹੀਂ ਆਉਂਦਾ। ਹੁਣ ਭਗਵੰਤ ਮਾਨ ਸਰਕਾਰ ਬਦਲੀ ਆ ਤਾਂ ਇਹਨਾਂ ਦੇ ਜਿਹੜੀਆਂ ਪੰਜਾਬੀ 'ਚ ਕਹਿ ਸਕਦੇ ਹੋ ਕਿ ਮਿਰਚਾਂ ਲੱਗਣੀਆਂ ਜਿਹੜੀਆਂ ਹੈਗੀਆਂ ਲਾਜ਼ਮੀ ਆ। ਇਹਨਾਂ ਨੂੰ ਪਤਾ ਕਿ ਇਹਨਾਂ ਦਾ ਨੰਬਰ ਹੁਣ ਨਹੀਂ ਆਉਣੇ ਵਾਲਾ। ਜੇ ਕੋਈ ਹੋਰ ਬਣ ਗਿਆ ਤਾਂ ਕਾਗਜ਼ਾਂ ਦੇ ਵਿੱਚ ਜਿਹੜੀ ਕਾਗਜ਼ ਇਹਨਾਂ ਨੂੰ ਉਹਨਾਂ ਨੂੰ ਸੌਂਪਣੇ ਪੈਣਗੇ, ਉਹਨਾਂ ਦੇ ਕਾਗਜ਼ਾਂ ਦੇ ਵਿੱਚ ਜੋ ਹੇਰਾਫੇਰੀ ਕੀਤੀ ਹੋਈ ਆ ਉਹ ਬਾਹਰ ਆਵੇਗੀ। ਕਿੰਨੇ ਲੋਕ ਮਰਿਆਂ ਦੇ ਨਾਂ ਤੇ ਇਹ ਪੈਨਸ਼ਨਾਂ ਖਾਂਦੇ ਨੇ। ਬੁਢਾਪਾ ਪੈਨਸ਼ਨ ਦਾ ਨਾਮ ਤੁਸੀਂ ਸੁਣਿਆ ਹੋਏਗਾ। ਪਤਾ ਨਹੀਂ ਭਗਵੰਤ ਮਾਨ ਨੇ ਪਿੱਛੇ ਜਿਹੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਹੈਗੇ ਮਰੇ ਹੋਏ ਇਨਸਾਨਾਂ ਦੇ ਨਾਂ ਤੇ ਇਹ ਲੋਕ ਪੈਨਸ਼ਨਾਂ ਖਾਂਦੇ ਰਹੇ ਆ। ਸੋ ਉਹ ਪੈਸੇ ਕਿੱਥੇ ਜਾਂਦੇ ਹੈਗੇ ਆ? ਕਈ ਕਈ ਲੋਕ ਤਾਂ ਇੱਦਾਂ ਦੇ ਆ ਕਿ ਜੋ ਘਰ ਬੈਠੇ ਰਹਿੰਦੇ ਆ, ਨਰੇਗਾ ਦੇ ਵਿੱਚ ਉਹਨਾਂ ਦੇ ਮਹੀਨੇ ਦੇ 18-18, 20-20 ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਆਉਂਦਾ ਹੈਗਾ ਆ। ਕਈ ਚਿੱਟ ਕੱਪੜੀਏ ਲੋਕ ਵੀ ਜਿਹੜੇ ਹੈਗੇ ਆ ਸੜਕਾਂ ਤੇ ਘੁੰਮਦੇ। ਕਈ ਲੋਕ ਚਿੱਟ ਕੱਪੜੀਏ ਸੜਕਾਂ ਤੇ ਘੁੰਮਦੇ, ਕਦੇ ਮੋਟਰਸਾਈਕਲ ਲੈ ਕੇ ਇੱਧਰ ਨੂੰ ਚਲੇ ਜਾਂਦੇ, ਕਦੇ ਉੱਧਰ ਨੂੰ ਚਲੇ ਜਾਂਦੇ ਆ। ਉਹਨਾਂ ਦਾ ਕਈਆਂ ਦਾ ਰਿਕਾਰਡ ਵੀ ਸਾਡੇ ਕੋਲ ਪਿਆ ਹੈਗਾ। ਉਹਨਾਂ ਦੀਆਂ ਮਹੀਨੇ ਦੇ ਵਿੱਚ 30-30, 31-31 ਮੇਰੇ ਖਿਆਲ ਦਿਹਾੜੀਆਂ ਲਗਾ ਦਿੰਦੇ ਆ ਇਹ ਜਿਹੜੇ ਮਜ਼ਦੂਰ, ਉਹਨਾਂ ਨੂੰ ਮਸੀਂ 12-13 ਦਿਨ।